ਫਰੈਂਡ, ਜੇ ਤੁਹਾਡਾ ਮਨ ਅੱਕ ਚੁੱਕਾ ਨਾ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਹੈਵੀ ਹੈਵੀ ਖਾਣੇ ਖਾ ਕੇ, ਮਠਿਆਈਆਂ ਖਾ ਕੇ, ਤੇ ਬਣਾ ਕੇ ਖਾਓ ਆਹ ਚਟਪਟੀ ਸਬਜ਼ੀ, ਤਾਂ ਜਿਹੜੀ ਤੁਹਾਨੂੰ ਬਹੁਤ ਵਧੀਆ ਲੱਗੇਗੀ, ਤੁਹਾਡਾ ਮਨ ਵੀ ਵਧੀਆ ਹੋ ਜਾਏਗਾ, ਖੱਟੀ ਮਿੱਠੀ ਵਧੀਆ। ਤੇ ਜਿਹਦੀ ਤੁਹਾਨੂੰ ਨਾਲ ਕਰਾਂਗੇ ਅਸੀਂ ਰੈਸਪੀ ਸ਼ੇਅਰ। ਦੇਖਿਓ ਕਾਹਦੀ ਸਬਜ਼ੀ ਆ। ਤੇ ਚਲੋ ਸ਼ੁਰੂ ਕਰਦੇ ਅਸੀਂ Recipe.
ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ, ਖੁਸ਼ ਹੋ ਜਾਓਗੇ ਤੁਸੀਂ ਇਹ ਸਬਜ਼ੀ ਖਾ ਕੇ। ਤੁਸੀਂ ਵਾਕਈ ਕਹੋ ਕਿ ਵਾਕਈ ਬੜੀ ਵਧੀਆ ਸਬਜ਼ੀ ਹੈ। ਤੇ ਚਲੋ ਠੀਕ ਹੈ, ਦੇਖ ਸਕਦੇ ਜਿਹਦਾ ਕਲਰ, ਰੰਗ, ਰੂਪ। ਸ਼ੁਰੂ ਕਰਦੇ ਅਸੀਂ ਰੈਸਪੀ ਤੇ ਬਣੇ ਰਹੋ ਸਾਡੀ ਵੀਡੀਓ ਤੇ, ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਦੇਖਿਓ ਜ਼ਰੂਰ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਬਣਾਵਾਂਗੇ, ਦੇਖ ਸਕਦੇ ਜੀ ਕਿਹੜੀ ਸਬਜ਼ੀ ਅਸੀਂ ਬਣਾਵਾਂਗੇ। ਅੱਜ ਅਸੀਂ ਬਣਾਵਾਂਗੇ ਭੜਥਾ। ਇਹਨੂੰ ਨਾ ਮੈਂ ਗੈਸ ਤੇ ਭੁੰਨ ਕੇ ਤੇ ਛਿਲਕੇ ਉਤਾਰ ਕੇ ਛੋਟਾ ਕੱਟ ਕੱਟ ਕਰਕੇ ਰੱਖ ਲਿਆ ਏ। ਤੇ ਜਿਹੜਾ ਥੋੜ੍ਹੇ ਬਹੁਤੇ ਛੋਟੇ ਸੀ, ਘਰੇ ਲੱਗੇ ਹੋਏ ਸੀ ਸਾਡੇ ਬੈਂਗਣ, ਤੇ ਉਹਦਾ ਅਸੀਂ ਥੋੜ੍ਹਾ ਜਿਹਾ ਬਣਾਵਾਂਗੇ ਭੜਥਾ, ਕਿਉਂਕਿ ਦਾਲ ਸਾਡੀ ਬਣੀ ਹੋਈ ਹੈ ਤੇ ਨਾਲ ਸੁੱਕੀ ਸਬਜ਼ੀ ਬਣਾਵਾਂਗੇ। ਤੇ ਜਿਹਦੀ ਤੁਹਾਡੇ ਨਾਲ ਮੈਂ ਕਰਾਂਗੀ ਰੈਸਪੀ ਸ਼ੇਅਰ। ਤੇ ਇੱਕ ਇੰਨੇ ਵਧੀਆ ਤਰੀਕੇ ਨਾਲ ਫਰੈਂਡ ਬਣਾਵਾਂਗੇ, ਬਹੁਤ ਹੀ ਆਸਾਨ ਤੇ ਜਲਦੀ ਬਣਨ ਵਾਲਾ ਤੇ ਬੜੀ ਵਧੀਆ ਤਰੀਕਾ ਹੈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗਦਾ ਹੈ। ਤੇ ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਆ ਬੈਂਗਣ ਨਾ ਮੈਂ ਘਰੋਂ ਤੋੜੇ ਸੀ ਤੇ ਉਦੋਂ ਮੈਂ ਸਗੋਂ ਨਹੀਂ ਸਟਾਰਟ ਕੀਤੀ, ਇਹਨੂੰ ਮੈਂ ਗੈਸ ਤੇ ਭੁੰਨ ਲਿਆ ਸੀ ਤੇ ਛਿਲਕੇ ਲਏ ਉਤਾਰ ਧੋ ਕੇ, ਆ ਦੇਖ ਸਕਦੇ ਜੀ। ਇਹਦੇ ਲਈ ਅਸੀਂ ਲਏ ਆ 5 ਪਿਆਜ਼, 3 ਟਮਾਟਰ, ਥੋੜ੍ਹਾ ਜਿਹਾ ਅਦਰਕ, ਹਰੀਆਂ ਮਿਰਚਾਂ। ਇਹਨੂੰ ਅਸੀਂ ਲੰਮੇ ਲੰਮੇ ਬਰੀਕ ਬਰੀਕ ਕੱਟ ਕਰ ਲਾਂਗੇ, ਟਮਾਟਰਾਂ ਨੂੰ ਵੀ, ਅਦਰਕ ਨੂੰ ਵੀ ਤੇ ਹਰੀਆਂ ਮਿਰਚਾਂ ਨੂੰ ਵੀ। ਫਿਰ ਤੁਹਾਨੂੰ ਮਿਲਦੇ ਹਾਂ ਇਹ ਕੱਟ ਕਰਕੇ।
ਕੀ ਕਰਨਾ ਮੰਮੀ?
ਹਾਂ, ਇਹ ਪਾਪਾ ਉਹਨਾਂ ਦੀ ਸਕੂਟਰੀ ਜੀ ਠੀਕ ਕਰਨੀ ਆ, ਬਰੀਕ ਬਰੀਕ ਪਿਆਜ਼ ਕੱਟਣੇ ਆ।
ਅੱਛਾ, ਭਰਤੀ ਹੋ ਗਿਆ ਮੰਮੀ?
ਹਾਂ।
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 ਐਮਐਚ ਨਹੀਂ ਆ ਗਈ?
ਆ ਦੇਖਿਓ, ਪਿਆਜ਼ ਨਾ ਲੰਮੇ ਲੰਮੇ ਬਰੀਕ ਬਰੀਕ ਕੱਟ ਲਏ, ਅਦਰਕ ਵੀ, ਟਮਾਟਰ ਵੀ, ਹਰੀਆਂ ਮਿਰਚਾਂ ਵੀ। ਤੇ ਹੁਣ ਮੈਂ ਲਾਵਾਂਗੀ ਤੜਕਾ ਤੇ ਤੁਹਾਨੂੰ ਦੱਸਦੇ ਕਿਹੜੇ ਤਰੀਕੇ ਨਾਲ ਬਣਾਉਣਾ ਹੈ। ਇੱਕ ਗੱਲ ਹੋਰ, ਜਦੋਂ ਤੁਹਾਡਾ ਨਾ ਮਨ, ਹੁਣ ਜਿੱਦਾਂ ਫੈਸਟੀਵਲ ਲੰਘੇ ਹੋਏ ਆ, ਸਾਡਾ ਨਹੀਂ ਜੀਅ ਕਰਦਾ, ਚੀਜ਼ਾਂ ਤਲੀਆਂ ਖਾਧੀਆਂ ਅਸੀਂ, ਭਾਰੀਆਂ ਖਾਧੀਆਂ ਤੇ ਮਨ ਹੋਰ ਤਰ੍ਹਾਂ ਦਾ ਹੋਇਆ, ਤੇ ਭੜਥਾ ਖਾਣ ਨਾਲ ਤੁਹਾਡਾ ਮਨ ਇੱਕਦਮ ਵਧੀਆ ਹੋਏਗਾ ਜਿਹੜੇ ਤਰੀਕੇ ਨਾਲ ਬਣਾਵਾਂਗੇ। ਤੇ ਆ ਦੇਖ ਸਕਦੇ ਜੀ, ਹੁਣ ਸਭ ਤੋਂ ਪਹਿਲਾਂ ਮੈਂ ਰੱਖਾਂਗੀ ਫਰਾਈ ਪੈਨ ਗੈਸ ਤੇ, ਫਿਰ ਬਣਾਉਂਦੇ ਹਾਂ। ਤੇਲ ਹੋਣ ਲਈ ਰੱਖ ਦਿੱਤਾ ਅਸੀਂ ਗਰਮ। ਤੇਲ ਸਾਡਾ ਪਕੌੜਿਆਂ ਵਾਲਾ ਬਚਿਆ ਹੋਇਆ, ਉਹੀ ਅਸੀਂ ਪਾ ਲਿਆ। ਨਾਲੇ ਤਾਂ ਨਾ ਕੱਲ੍ਹ ਦਾ ਫਰਾਈ ਪੈਨ ਵਰਤਿਆ ਸੀ, ਮੈਂ ਇਹ ਵਰਤੋਂ ਵਿੱਚ ਆ ਜਾਏਗਾ ਤੇ ਨਾਲੇ ਸਾਡੀ ਸਬਜ਼ੀ ਬਣ ਜਾਏਗੀ। ਤੇ ਹੁਣ ਅਸੀਂ ਤੁਹਾਡੇ ਨਾਲ ਕਰਦੇ ਹਾਂ ਇਹਦੀ ਮੇਨ ਰੈਸਪੀ ਸ਼ੇਅਰ। ਤੇਲ ਹੋ ਜਾਂਦਾ ਜਦੋਂ ਗਰਮ ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਸਾਬਤ ਮਸਾਲਾ, ਵਿੱਚ ਜੀਰਾ, ਕਾਲੀਆਂ ਮਿਰਚਾਂ ਤੇ ਧਨੀਆ। ਇਹਨੂੰ ਅਸੀਂ ਹੁਣ ਭੁੰਨਾਂਗੇ।
ਹੁਣ ਇਹਦੇ ਵਿੱਚ ਜੀਰਾ ਸਾਡਾ ਭੁੱਜ ਚੁੱਕਾ ਹੈ, ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਅਦਰਕ। ਤੁਸੀਂ ਲਸਣ ਵੀ ਪਾ ਸਕਦੇ ਜੇ, ਮੈਂ ਲਸਣ ਸਕਿਪ ਕੀਤਾ ਹੋਇਆ ਹੈ ਕਿਉਂਕਿ ਸਾਡੇ ਲਸਣ ਇਸ ਟਾਈਮ ਨਹੀਂ ਸੀ ਹੈਗਾ। ਇਹਨੂੰ ਵੀ ਅਸੀਂ ਹਿਲਾਵਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਪਿਆਜ਼। ਇਹਨੂੰ ਅਸੀਂ ਹੁਣ ਭੁੰਨਾਂਗੇ ਜਦੋਂ ਤੱਕ ਲਾਈਟ ਬਰਾਊਨ ਕਲਰ ਦੇ ਨਹੀਂ ਹੋ ਜਾਂਦੇ। ਪਿਆਜ਼ ਹੋ ਗਏ ਨੇ ਲਾਈਟ ਬਰਾਊਨ ਕਲਰ ਦੇ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਹਲਦੀ ਥੋੜ੍ਹੀ ਜਿਹੀ, ਗਰਮ ਮਸਾਲਾ ਤਾਂ ਦੇਗੀ ਮਿਰਚ। ਇਹਨੂੰ ਹੁਣ ਅਸੀਂ ਭੁੰਨਾਂਗੇ। ਤੇ ਹਲਦੀ ਤੇ ਸਾਡੀ ਭੁੱਜ ਚੁੱਕੀ ਹੈ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਟਮਾਟਰ ਤੇ ਹਰੀਆਂ ਮਿਰਚਾਂ। ਇਹਨੂੰ ਵੀ ਅਸੀਂ ਹਿਲਾ ਦਾਂਗੇ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਅਸੀਂ ਨਮਕ, ਕਿਉਂਕਿ ਪਹਿਲਾਂ ਅਸੀਂ ਨਹੀਂ ਸੀ ਪਾਇਆ ਨਮਕ, ਪਾਵਾਂਗੇ ਅਸੀਂ ਹੁਣ ਨਮਕ। ਤਾਂ ਹੁਣ ਪਾਣਾ ਕਿ ਸਾਡੇ ਟਮਾਟਰ ਵੀ ਚੰਗੀ ਤਰ੍ਹਾਂ ਗਲ ਸਕਣ। ਸਾਡੇ ਗੁਰਬਾਣੀ ਪੜ੍ਹਨ ਲੱਗ ਪਏ ਆ ਬਾਬੇ ਦੇ। 5 ਮਿੰਟ ਵਿੱਚ ਇਹ ਸਬਜ਼ੀ ਫਰੈਂਡ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਸਿਰਫ ਆਪਾਂ ਨਾ ਟਮਾਟਰ ਗਾਲਣੇ ਆ, ਜਦੋਂ ਟਮਾਟਰ ਸਾਡੇ ਪੱਕ ਜਾਣਗੇ ਫਿਰ ਇਹਦੇ ਵਿੱਚ ਪਾ ਦਾਂਗੇ ਅਸੀਂ ਭੜਥਾ, ਤੇ ਉਹਨੂੰ ਅਸੀਂ 1 ਜਾਂ 2 ਮਿੰਟ ਲਈ ਸੇਕ ਦਵਾਵਾਂਗੇ ਤੇ ਸਬਜ਼ੀ ਸਾਡੀ ਇਹ ਬਣ ਜਾਂਦੀ ਆ। ਹਾਂ, ਇੱਕ ਗੱਲ ਮੇਰੀ ਹੋਰ, ਤਾਂ ਜੇ ਨਾ ਤੁਹਾਨੂੰ ਇਹਦੇ ਨਾਲ ਤੁਸੀਂ ਲਾ ਕੇ ਖਾਓ ਨਾ ਪਰੌਂਠੇ ਚਾਹ ਨੁਕਰਾ ਵਾਲੇ ਪੋਲੇ ਪੋਲੇ, ਸਵੇਰ ਦਾ ਟਾਈਮ ਹੋਵੇ, ਇੰਨੇ ਜ਼ਿਆਦਾ ਸਬਜ਼ੀ ਸਵਾਦ ਲੱਗੇ। ਬੱਚੇ ਨੂੰ ਟਿਫਨ 'ਚ ਵੀ ਤੁਸੀਂ ਇਹ ਸਬਜ਼ੀ ਦੇ ਸਕਦੇ ਜੇ, ਤੇ ਬੜਾ ਵਧੀਆ ਤਰੀਕਾ ਜੇ, ਤੇ ਬੜੀ ਸਵਾਦ ਲੱਗਦੀ ਹੈ। ਮਨ ਹੀ ਨਾ ਖੁਸ਼ ਹੋ ਜਾਣਾ ਇਸ ਤਰ੍ਹਾਂ, ਆਪਣਾ ਕਿਹਾ ਮਨ ਹੋਰ ਤਰ੍ਹਾਂ ਚੱਲਣੇ। ਆਹ ਦੇਖਿਓ, ਐਨ ਵਧੀਆ ਸਾਡੇ ਭੁੱਜ ਚੁੱਕੇ। ਤੁਸੀਂ ਆਹ ਵੀ ਸਬਜ਼ੀ ਬਣਾ ਕੇ ਖਾ ਸਕਦੇ ਜੇ ਤੁਹਾਡੇ ਕੋਲ ਪਹੁੰਚੇ ਨਾ ਹੋਵੇ ਤਾਂ ਸਿੰਪਲ ਇਹ ਵੀ, ਜੇ ਬੈਂਗਣ ਆ ਤੇ ਇਹਦਾ ਬਣਾ ਲਓ। ਹੁਣ ਅਸੀਂ ਖਿੱਚ ਕੇ ਗੁੱਡ।
ਇਹਨੂੰ ਹੁਣ ਅਸੀਂ ਮਿਕਸ ਕਰਕੇ ਤੇ ਇਹਨੂੰ ਬੈਂਗਣ ਨੂੰ ਪੱਕੇ ਹੀ ਆ, ਥੋੜਾ ਜਿਹਾ ਸੇਕ ਦਵਾਉਣਾ।
ਮਿਕਸ ਕਰ ਦੇਣਾ। ਬਣ ਜਾਣੀ, ਫਿਰ ਰੋਟੀ ਖਾ ਲੈਣੀ।
ਨਾਲ ਦਹੀਂ ਪਕੌੜੀਆਂ ਚ ਹੋਵੇ, ਦਾਲ ਹੋਵੇ, ਸਬਜ਼ੀ ਤੇ ਤੁਹਾਡੇ ਘਰ ਪ੍ਰਾਹੁਣੇ ਆ ਜਾਣਗੇ ਤੇ ਤੁਹਾਡੇ ਘਰ ਜਾ ਕੇ ਵੀ ਯਾਦ ਕਰਨਗੇ। ਪਕਾਵਾਂਗੇ ਅਸੀਂ 5 ਮਿੰਟ। ਇੰਨਾ ਵਧੀਆ ਐਨ ਵਧੀਆ ਫਿਰ ਇਹ ਜਿਹੜੀ ਸਬਜ਼ੀ 'ਚ ਨਾ ਥੰਦਾ ਜਿਹਾ ਨਾ ਛੱਡ ਜਾਵੇ। ਇਹਨੂੰ ਢੱਕ ਦਿੱਤਾ ਹੈ, ਹੁਣ ਇਹਨੂੰ ਨਾ 2 ਮਿੰਟ ਤੱਕ ਸੇਕ ਦਵਾਵਾਂਗੇ।
ਤੁਹਾਨੂੰ ਦਿਖਾਉਂਦੇ, ਸਬਜ਼ੀ ਹੋ ਚੁੱਕੀ ਹੈ, ਬਸ ਹੁਣ ਮਿੰਟ ਕੁ ਦੀ ਕਸਰ ਰਹਿ ਗਈ ਆ, ਦੇਖ ਸਕਦੇ ਜੀ। ਇਹਨੂੰ ਅਸੀਂ ਫਿਰ ਬਹੁਤ ਹੀ ਨਾ ਮੈਂ ਸਿਮ ਫਲੇਮ ਤੇ ਬਣਾਉਣ ਡਈ ਕਿਉਂਕਿ ਮੈਨੂੰ ਇੰਨੀ ਜ਼ਿਆਦਾ ਕਾਹਲੀ ਨਹੀਂ ਹੈ ਤੇ ਉਹਨਾਂ ਚਿਰ ਮੈਂ ਹੋਰ ਵੀ ਕੰਮ ਆ, ਦੇਖ ਸਕਦੇ ਜੇ। ਫਿਰ ਮਿੰਟ ਕੁ ਦਾ ਹੀ ਸੇਕ ਜੀ ਕਰਦਾ ਦਵਾ ਲੈਂਦੀ ਕਿ ਥੋੜੀ ਹੋਰ ਐਨ ਮਿਕਸ ਹੋ ਜੇ। ਢੱਕ ਦਿਓ, ਫਿਰ ਮਿੰਟ ਕੁ ਬਾਅਦ ਦੇਖਦੇ ਹਾਂ।
ਮਿੰਟ ਇੱਕ ਹੋ ਗਿਆ, ਸਬਜ਼ੀ ਸਾਡੀ ਬਣ ਕੇ ਹੋ ਚੁੱਕੀ ਹੈ ਤਿਆਰ। ਆ ਦੇਖਿਓ, ਐਨ ਬਰਤਨਾਂ ਨੇ ਨਾ ਲੱਗਣ ਦੀ ਨਵਾਂ ਸਬਜ਼ੀ ਸਾਡੀ ਆ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਹੁਣ ਅਸੀਂ ਗੈਸ ਕਰ ਦਾਂਗੇ ਬੰਦ। ਦੇਖ ਸਕਦੇ ਜੀ, ਇੰਨੇ ਵਧੀਆ ਖੱਟੀ ਮਿੱਠੀ ਕਰਾਰੀ ਸਾਰੇ ਫਲੇਵਰ ਇਹਦੇ ਵਿੱਚ ਹੈਗੇ ਨੇ। ਤੇ ਠੀਕ ਹੈ ਫਰੈਂਡ, ਇੱਕ ਵਾਰੀ ਲਾਸਟ ਵਿੱਚ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਤੇ ਮਿਲਦੇ ਰਵਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। Bye bye. ਜੇ ਤੁਹਾਡਾ ਮਨ ਅੱਕ ਚੁੱਕਾ ਨਾ ਦੀਵਾਲੀ ਤੇ ਹੈਵੀ ਹੈਵੀ ਪਕਵਾਨਾਂ ਤੋਂ ਬਾਅਦ, ਮਠਿਆਈਆਂ ਤੋਂ ਬਾਅਦ, ਤੇ ਤੁਹਾਡਾ ਜੀ ਕਰਦਾ ਕੋਈ ਚਟਪਟਾ ਜਿਹਾ ਵਧੀਆ ਜਿਹਾ ਖਾਣ ਨੂੰ, ਤੇ ਬਣਾ ਕੇ ਖਾਇਓ ਆਹ ਵਾਲੀ Recipe.
ਨਾਲ ਨਿੰਬੂ ਹੋਵੇ ਇੱਕ। ਇਹ ਤੇ ਚਾਪਾ ਹੀ ਲੱਗਣ ਡਿਆ ਨਾ।
ਨਿੰਬੂ ਵੀ ਪਾ ਸਕਦੇ ਜੀ। ਜੇ ਤੁਹਾਡਾ ਮਨ ਅੱਕ ਚੁੱਕਾ ਹੈ ਫੈਸਟੀਵਲ ਤੋਂ ਬਾਅਦ ਚੀਜ਼ਾਂ ਖਾ ਕੇ ਹੈਵੀ ਹੈਵੀ ਮਠਿਆਈ ਵਗੈਰਾ, ਤੇ ਮਗਰੋਂ ਬਣਾ ਕੇ ਖਾਓ ਆਹ ਵਾਲੀ ਸਬਜ਼ੀ। ਦੇਖ ਸਕਦੇ ਜੇ, ਤੇ ਜਿਹਦੀ ਤੁਹਾਡੇ ਨਾਲ ਅਸੀਂ ਕਰਾਂਗੇ Recipe ਸ਼ੇਅਰ, ਜ਼ਰੂਰ ਬਣਾ ਕੇ ਦੇਖਿਓ। ਦੇਖਿਓ, ਐਨ ਤੁਹਾਡਾ ਮਨ ਵਧੀਆ ਕਰ ਦੋਗੇ ਵਿਆਹ ਸ਼ਾਦੀਆਂ ਤੋਂ ਬਾਅਦ, ਤਿਉਹਾਰਾਂ ਤੋਂ ਬਾਅਦ ਇਹ ਜ਼ਰੂਰ ਬਣਾ ਖਾਇਓ।